ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਅਪੀਲ ਕਰਦਾ ਵਾਂ ਕਿ ਇਹ ਜਿਹੜੀ ਜੰਗ ਆ, ਇਹਨੂੰ ਟਾਲਿਆ ਜਾਵੇ, ਕਿਉਂਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਔਰ ਜਿਹੜੀਆਂ ਅੱਤਵਾਦੀ ਗਤੀਵਿਧੀਆਂ ਵਾ, ਅੱਤਵਾਦੀ ਗਤੀਵਿਧੀਆਂ ਦੋਨਾਂ ਦੇਸ਼ਾਂ ਲਈ ਹਾਨੀਕਾਰਕ ਆ, ਹਿੰਦੁਸਤਾਨ ਲਈ ਵੀ ਹਾਨੀਕਾਰਕ ਆ ਔਰ ਪਾਕਿਸਤਾਨ ਲਈ ਵੀ ਹਾਨੀਕਾਰਕ ਆ। ਔਰ ਇਸ ਚੀਜ਼ ਲਈ ਦੋਨਾਂ ਦੇਸ਼ਾਂ ਨੂੰ ਜਿਹੜਾ ਵਾ ਸਮਝੌਤਾ ਕਰਨਾ ਚਾਹੀਦਾ ਵਾ ਕਿ ਅਸੀਂ ਅੱਤਵਾਦ ਦੇ ਬਰਖਲਾਫ ਕਿਵੇਂ ਲੜਨਾ ਵਾ। ਬਲਕਿ ਅੱਜ ਜੋ ਹਾਲਾਤ ਬਣੇ ਹੋਏ ਆ, ਸਿਵਲੀਅਨ ਦੇ ਉੱਤੇ ਹਮਲਾ ਹੋ ਰਿਹਾ ਵਾ, ਜਿਵੇਂ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਬੰਬ ਸੁੱਟੇ ਗਏ ਆ, ਉਹਦੇ ਵਿੱਚ ਸਿਵਲੀਅਨ ਲੋਕਾਂ ਦਾ ਨੁਕਸਾਨ ਕੀਤਾ ਜਾ ਰਿਹਾ ਵਾ। ਔਰ ਕੱਲ੍ਹ ਕੁਝ ਲੋਕਾਂ ਨੂੰ ਜਿਹੜਾ ਸਿਵਲੀਅਨ ਲੋਕਾਂ ਨੂੰ ਟਾਰਗੇਟ ਬਣਾਇਆ ਗਿਆ। ਇਹ ਚੀਜ਼ ਜਿਹੜੀ ਆ ਸਾਨੂੰ ਬੜਾ ਇੱਕ ਜਿਹੜਾ ਵਾ ਚਿੰਤਾ ਦਾ ਵਿਸ਼ਾ ਵਾ। ਔਰ ਮੈਂ ਨਾਲ ਅਪੀਲ ਕਰਦਾ ਵਾਂ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਜਿਹੜੇ ਬਾਰਡਰ 'ਤੇ ਲੋਕ ਬੈਠੇ ਨੇ, ਉਹਨਾਂ ਦੇ ਫਿਰ ਉਜਾੜੇ ਵਾਲੇ ਬੰਨੇ ਉਹਨਾਂ ਨੂੰ ਜਾਣਾ ਪੈਂਦਾ ਜਦੋਂ ਜੰਗ ਦੀ ਸਥਿਤੀ ਬਣਦੀ ਆ। ਜੇ ਉਹ ਬਾਰਡਰ ਤੋਂ ਆਪਣੇ ਘਰ ਛੱਡ ਕੇ ਨਵੇਂ ਥਾਂ 'ਤੇ ਕਿਤੇ ਵਸੇਬਾ ਕਰਨ ਲਈ ਆਉਂਦੇ ਨੇ ਤੇ ਸਰਕਾਰ ਉਹਨਾਂ ਦੀ ਕੀ ਮਦਦ ਕਰਦੀ ਆ, ਇਹ ਸਰਕਾਰ ਨੂੰ ਸੋਚਣ ਦੀ ਲੋੜ ਆ। ਔਰ ਪਹਿਲਾਂ ਵੀ ਜਿਹੜੇ ਲੋਕਾਂ ਦੇ ਨਾਲ ਜੰਗ ਟਾਈਮ 'ਤੇ ਉਹਨਾਂ ਨੂੰ ਉਠਾਇਆ ਗਿਆ ਜਾਂਦਾ ਵਾ, ਉਹਨਾਂ ਨੂੰ ਘਰ ਛੱਡਣ ਲਈ ਕਿਹਾ ਜਾਂਦਾ ਵਾ, ਤੇ ਉਹਦੇ ਵਾਸਤੇ ਸਰਕਾਰ ਜਿਹੜੀ ਪੂਰਨ ਤੌਰ 'ਤੇ ਖਰੀ ਨਹੀਂ ਉਤਰਦੀ। ਔਰ ਸਰਕਾਰ ਨੂੰ ਚਾਹੀਦਾ ਵਾ ਕਿ ਜਿਹੜੇ ਲੋਕ ਬਾਰਡਰ 'ਤੇ ਬੈਠੇ ਨੇ, ਜੇ ਬਾਈ ਚਾਂਸ ਜੰਗ ਵਰਗੀ ਕੋਈ ਸਥਿਤੀ ਬਣ ਕੇ ਜੰਗ ਲੱਗਦੀ ਹੈ ਤੇ ਲੋਕਾਂ ਦਾ ਨੁਕਸਾਨ ਹੁੰਦਾ ਹੈ, ਤੇ ਸਰਕਾਰ ਉਸ ਨੁਕਸਾਨ ਦੀ ਭਰਪਾਈ ਕਰੇ। ਔਰ ਇਸ ਚੀਜ਼ 'ਤੇ ਜ਼ਰੂਰ ਸਰਕਾਰ ਨੂੰ ਤਵੱਜੋ ਦੇਣ ਦੀ ਲੋੜ ਆ ਔਰ ਭਾਈਚਾਰਾ ਵੀ ਜਿਹੜਾ ਵਾ ਬਰਕਰਾਰ ਰੱਖਣ ਦੀ ਲੋੜ ਆ। ਅਸੀਂ ਵੀ ਅਰਦਾਸ ਕਰਦੇ ਹਾਂ, ਇਹ ਪਰਮਾਤਮਾ, ਇਹ ਜਿਹੜੀ ਜੰਗ ਆ, ਜੋ ਜੰਗ ਦੇ ਆਸਾਰ ਬਣ ਰਹੇ ਆ, ਇਹ ਤੂੰ ਟਾਲ ਦੇ। ਔਰ ਸਿੱਖ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਵਾ, ਪਰ ਚਿੰਤਾ ਉਹਨਾਂ ਲੋਕਾਂ ਦੀ ਸਾਨੂੰ ਜ਼ਿਆਦਾ ਵਾ ਜਿਹੜੇ ਬਿਲਕੁਲ ਬਾਰਡਰ ਦੀ ਲਾਈਨ ਦੇ ਉੱਪਰ ਬੈਠੇ ਆ, ਜਿਹੜੇ ਕੰਢੀ ਏਰੀਏ ਦੇ ਉੱਪਰ ਬਿਲਕੁਲ ਬੈਠੇ ਨੇ। ਉਹਨਾਂ ਲੋਕਾਂ ਦੇ ਵਾਸਤੇ ਸਾਨੂੰ ਦਿਨ ਰਾਤ ਦੀ ਚਿੰਤਾ ਰਹਿੰਦੀ ਹੈ ਤੇ ਸਰਕਾਰਾਂ ਨੂੰ ਵੀ ਇਸ ਚੀਜ਼ ਦੀ ਚਿੰਤਾ ਕਰਨ ਦੀ ਲੋੜ ਆ ਕਿ ਉਹ ਲੋਕਾਂ ਦੀ ਸਰਕਾਰਾਂ ਨੇ ਮਦਦ ਕਿਵੇਂ ਕਰਨੀ ਹੈ ਔਰ ਸਰਕਾਰਾਂ ਉਹਨਾਂ ਵਾਸਤੇ ਗਾਈਡਲਾਈਨ ਕੀ ਜਾਰੀ ਕਰਦੀਆਂ ਨੇ। ਇਹ ਸਮਾਂ ਆਉਣ ਵਾਲੇ ਟਾਈਮ 'ਤੇ ਹੀ ਨਿਰਭਰ ਹੋ ਸਕਦਾ ਵਾ। ਪਰ ਹਿੰਦੁਸਤਾਨ ਦੀ ਸਰਕਾਰ ਨੂੰ ਦਾਸ ਵੱਲੋਂ ਅਪੀਲ ਆ ਕਿ ਜੇ ਲੋਕ ਬਾਰਡਰਾਂ ਤੋਂ ਉੱਠ ਕੇ ਆਪਣੇ ਘਰ ਛੱਡ ਕੇ ਆਉਂਦੇ ਨੇ ਤੇ ਉਹਨਾਂ ਦੇ ਪਿੱਛੇ ਜਿਹੜਾ ਸਮਾਨ ਰਹਿ ਜਾਂਦਾ ਵਾ, ਚਾਹੇ ਉਹਨਾਂ ਦੀਆਂ ਕੋਈ ਇੱਦਾਂ ਦੀਆਂ ਚੀਜ਼ਾਂ ਰਹਿ ਜਾਂਦੀਆਂ ਜਿਹੜੀਆਂ ਉਹ ਨਹੀਂ ਲਿਆ ਸਕਦੇ, ਉਹਨਾਂ ਦੀ ਹਿਫਾਜ਼ਤ, ਉਹਨਾਂ ਦੀ ਰਾਖੀ ਦੇਸ਼ ਦੀ ਸਰਕਾਰ ਕਿਸੇ ਨਾ ਕਿਸੇ ਤਰੀਕੇ ਆਪਣੀਆਂ ਫੌਜਾਂ ਦੇ ਜ਼ਰੀਏ, ਚਾਹੇ ਆਪਣੇ ਹੋਰ ਇਹਨਾਂ ਕੋਲੋਂ ਬਹੁਤ ਸਾਰੇ ਸੋਰਸ ਨੇ ਸਰਕਾਰ ਕੋਲ, ਉਹਦੇ ਜ਼ਰੀਏ ਉਹਨਾਂ ਦੀ ਜਿਹੜੀ ਆ ਹਿਫਾਜ਼ਤ ਕੀਤੀ ਜਾਵੇ ਔਰ ਨਾਲ ਉਹਨਾਂ ਦੇ ਵਸੇਬੇ ਵਾਸਤੇ ਉਹਨਾਂ ਨੂੰ ਕਿੱਥੇ ਰੱਖਿਆ ਜਾਣਾ ਵਾ, ਉਹਦੇ ਵਾਸਤੇ ਵੀ ਤੁਰੰਤ ਪ੍ਰਬੰਧ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।